ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਸਾਰੇ ਪੰਜਾਬ 'ਚ ਚੱਲ ਰਹੀ ਆ। ਉਹਦੇ ਤਹਿਤ ਵਿਧਾਨ ਸਭਾ ਹਲਕਾ ਕਾਦੀਆਂ 'ਚ ਵੀ ਅਸੀਂ ਨਿਰੰਤਰ ਸਕੂਲਾਂ 'ਚ ਜਾ ਕੇ ਜੋ ਵਿਕਾਸ ਦੇ ਕਾਰਜ ਹੋਏ ਨੇ, ਉਹਨਾਂ ਦੀ ਇਨੌਗਰੇਸ਼ਨ ਕਰ ਰਹੇ ਹਾਂ। ਸੋ ਅੱਜ ਇੱਥੇ ਭਿੱਟੇ ਵੱਢ ਸਕੂਲ, ਜਿਹੜਾ ਗਵਰਨਮੈਂਟ ਸਕੂਲ ਆ, 6,70,000 ਰੁਪਇਆ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ ਇੱਥੇ ਆਇਆ ਔਰ ਬਾਉਂਡਰੀ ਵਾਲ ਦਾ ਕੰਮ ਹੋਇਆ, ਕਮਰਿਆਂ ਦਾ ਹੋਇਆ, ਬਹੁਤ ਵਧੀਆ ਢੰਗ ਨਾਲ ਜਿਹੜੇ ਆ ਇੱਥੇ ਵਿਕਾਸ ਦੇ ਕੰਮ ਹੋਏ ਆ। ਔਰ ਕਾਦੀਆਂ ਹਲਕੇ ਦੇ ਵਿੱਚ ਵੀ ਤਕਰੀਬਨ 50 ਕਰੋੜ ਰੁਪਇਆ ਜਿਹੜਾ ਵਾ ਸਿੱਖਿਆ ਮਹਿਕਮੇ ਨੇ ਜਿਹੜਾ ਵਾ ਇੱਥੇ ਦਿੱਤਾ ਵਾ ਔਰ ਜਿਹਦੇ ਨਾਲ ਨਵੇਂ ਕਲਾਸਰੂਮ ਬਣੇ ਆ, ਨਵੀਆਂ ਲਾਇਬ੍ਰੇਰੀਆਂ ਬਣੀਆਂ, ਬਾਉਂਡਰੀ ਵਾਲ ਬਣੀਆਂ, ਨਵੇਂ ਟਰੈਕ ਬਣੇ ਆ, ਸਕੂਲਾਂ ਦੀ ਜਿਹੜੀ ਆ ਨੁਹਾਰ ਬਦਲੀ ਗਈ ਆ ਔਰ ਤਕਰੀਬਨ 122 ਸਕੂਲ ਨੇ ਜਿਨ੍ਹਾਂ 'ਚ ਇਹ ਕੰਮ ਹੋਇਆ। 'ਚ ਅਧਿਆਪਕਾਂ ਦੀ ਗਿਣਤੀ ਪੂਰੀ ਆ, ਕਿਉਂਕਿ 70-75 ਸਕੂਲਾਂ 'ਚ ਤੇ ਮੈਂ ਆਪ ਜਾ ਆਇਆ, ਉਹਨਾਂ ਵਿੱਚੋਂ 5-7 ਸਕੂਲ ਹੋਣਗੇ ਮੈਂ ਮੰਨਦਾ ਜਿਨ੍ਹਾਂ 'ਚ ਕਮੀ ਆ। ਉਹ ਵੀ ਮੈਂ DO ਸਾਹਿਬ ਨਾਲ ਗੱਲ ਕੀਤੀ ਆ ਕਿ ਜਿੱਥੇ ਰੈਗੂਲਰ ਟੀਚਰ ਆ ਸਕਦਾ ਰੈਗੂਲਰ ਆ ਜੇ, ਜੇ ਨਹੀਂ ਤੇ ਆਪਾਂ ਡੈਪੂਟੇਸ਼ਨ ਤੇ ਲਿਆ ਕੇ ਕਈਆਂ ਸਕੂਲਾਂ 'ਚ ਗਿਣਤੀ ਵੱਧ ਵੀ ਆ, ਇਹ ਵੀ ਨਾਲ ਆ ਕਿ ਥੋੜੇ ਬੱਚੇ ਆ ਤੇ ਗਿਣਤੀ ਵੱਧ ਆ, ਉਹਦੇ 'ਚ ਆਪਾਂ ਇਸੇ ਤਰ੍ਹਾਂ ਕਰਾਂਗੇ ਕਿ ਵੱਧ ਜਿਹੜੇ ਆ ਉਹਨਾਂ ਦੀ ਰੈਸ਼ਨਲਾਈਜੇਸ਼ਨ ਕਰਕੇ ਤੇ ਬੱਚਿਆਂ ਦੀ ਗਿਣਤੀ ਦੇ ਹਿਸਾਬ ਨਾਲ ਜਿਹੜੇ ਆ ਟੀਚਰ ਉੱਥੇ ਪ੍ਰੋਵਾਈਡ ਹੋਣ।
ਸਪੈਸ਼ਲ ਤੌਰ ਤੇ ਭਾਖੜਾ
ਵੇਖੋ, ਬੜਾ ਮੰਦਭਾਗਾ ਵਾ ਕਿ ਅੱਗੇ ਹਾਲਾਤ ਸਾਡੇ ਪਾਕਿਸਤਾਨ ਨਾਲ ਜਿਸ ਤਰ੍ਹਾਂ ਦੇ ਚੱਲ ਰਹੇ, ਅਸੀਂ ਸਾਰੇ ਜਾਣਦੇ ਹਾਂ। ਇਹਦੇ ਬਾਵਜੂਦ ਵੀ ਜਿਹੜਾ ਵਾ ਹਰਿਆਣੇ ਨੇ ਜਾਂ ਕੇਂਦਰ ਦੀ ਸਰਕਾਰ, BJP ਸਰਕਾਰ ਨੇ ਪੰਜਾਬ ਨਾਲ, ਪੰਜਾਬ ਦੇ ਪਾਣੀਆਂ ਤੇ ਜਿਹੜਾ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਕਦਾਚਿਤ ਵੀ ਪੰਜਾਬ ਜਿਹੜਾ ਬਰਦਾਸ਼ਤ ਨਹੀਂ ਕਰੂਗਾ। ਔਰ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਆਪ ਨੰਗਲ ਜਾ ਕੇ ਤੇ ਜਿਹੜਾ ਸਾਰਾ ਕੰਮ ਆਪਣੇ ਹੱਥ 'ਚ ਲੈ ਲਿਆ ਵਾ ਔਰ ਇੱਕ ਵੀ ਬੂੰਦ ਜਿਹੜੀ ਪੰਜਾਬ ਦੀ ਆ, ਉਹ ਦੂਜੀਆਂ ਸਟੇਟਾਂ ਨੂੰ ਨਹੀਂ ਦਿੱਤੀ ਜਾਊ।
ਸੈਸ਼ਨ ਬੁਲਾਇਆ ਜਾ ਰਿਹਾ ਜਲਦੀ ਇਸ
ਅੱਜ ਸਰਬ ਪਾਰਟੀ ਮੀਟਿੰਗ ਹੋ ਗਈ ਆ, ਸੋਮਵਾਰ ਨੂੰ ਜਿਹੜਾ ਸੈਸ਼ਨ ਆ ਵਿਧਾਨ ਸਭਾ ਦਾ ਇੱਕ ਦਿਨ ਦਾ ਬੁਲਾਇਆ ਗਿਆ।
ਕਿਸੇ ਨੇ ਵੀ ਉਦੋਂ ਦਾ ਆਹ ਦਾ ਨਾਰਾ ਮਾਰਿਆ ਵੀ ਸਹਾਇਪੁਰ ਦੇ ਵਿੱਚ ਆਹ ਕੰਮ ਹੋਇਆ ਵੀ ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਬਣਾਇਆ ਤਾਂ ਅਸੀਂ ਲੋਕਾਂ ਨੇ ਹੀ ਆ, ਤੇ ਫਿਰ ਤੁਸੀਂ ਨਹੀਂ ਸਾਡੀ ਆਵਾਜ਼ ਚੁੱਕਣੀ, ਫਿਰ ਹਾਈ ਕੋਰਟ ਕਹਿ ਦੂਗਾ ਵੀ ਇਹਨਾਂ ਨੂੰ ਗੋਲੀਆਂ ਮਾਰ ਕੇ ਲੰਘ ਜਾਓ, ਤੇ ਤੁਸੀਂ ਲੰਘ ਜਾਓਗੇ? ਤੁਸੀਂ ਉਹ SSP ਜਾਂ DC ਜਿਹੜੇ ਉਹ ਸਾਨੂੰ ਮਾਰ ਦੇਣਗੇ ਬਿਨਾਂ ਪੈਸੇ ਦਿੱਤੇ। ਕੀ ਬਣਿਆ ਉਹਦੇ ਤੇ?
ਮੈਂ ਤਾਂ ਵੇਖੋ ਪਹਿਲਾਂ ਹੀ ਸ਼ੁਰੂਆਤ 'ਚ ਹੀ ਕਹਿ ਤੁਹਾਡੀ ਮੇਰੀ ਬੇਨਤੀ ਹੈ, ਮੈਂ ਇਹਨਾਂ ਦੀ ਜਵਾਬ ਦੇ ਜੋ ਹੋਇਆ ਵਾ ਮੰਦਭਾਗਾ ਹੋਇਆ, ਇਦਾਂ ਨਹੀਂ ਹੋਣਾ ਚਾਹੀਦਾ।
ਪਰ ਸੇਖਵਾਂ ਸਾਹਿਬ, ਮੰਦਭਾਗਾ ਕਹਿ ਕੇ ਨਹੀਂ ਇਹਦਾ ਮਤਲਬ ਫਿਰ ਪ੍ਰਸ਼ਾਸਨ ਤੁਹਾਡੇ ਤੋਂ ਬਾਹਰ ਹੈ।
ਮੈਂ ਤਾਂ ਕਹਿ ਰਿਹਾ ਕਿ ਹਾਈ ਕੋਰਟ ਦੇ ਡਾਇਰੈਕਸ਼ਨ ਨਾਲ ਹੋ ਰਿਹਾ, CM ਦੀਆਂ ਡਾਇਰੈਕਸ਼ਨਾਂ ਨਿਕਲੀਆਂ, ਹਾਈ ਕੋਰਟ ਦੀਆਂ।
CM force ਕਿਉਂ ਦੇ ਰਿਹਾ?